ਓ ਬਾਪੂ ਵਰਗਾ ਯਾਰ ਨੀ ਮਿਲਣਾ ਦੁਨੀਆ ਤੇ।
ਜਦ ਕਿਸੇ ਦਾ ਵੀ ਧੀ ਪੁੱਤ ਜਾਂ ਕਿਸੇ ਦੇ ਮਾਤਾ ਪਿਤਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦੇਣ ਤਾਂ ਉਹਨਾਂ ਦਾ ਦਿਲ ਪੁੱਛਿਆ ਹੀ ਜਾਣਦਾ ਹੈ ਕਿ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਵੇਗੀ। ਆਪਾਂ ਤਾਂ ਸਿਰਫ ਦੁੱਖ ਵੰਡਾ ਸਕਦੇ ਹਾਂ ਜਾਂ ਦਿਲਾਸਾ ਦੇ ਸਕਦੇ ਹਾਂ। ਉਸ ਪ੍ਰਮਾਤਮਾ ਦੀਆਂ ਲਿਖਿਆਂ ਨੂੰ ਕੋਈ ਵੀ ਨਹੀਂ ਜਾਣਦਾ, ਨਾ ਹੀ ਉਸ ਅਕਾਲ ਪੁਰਖ ਦੇ ਅੱਗੇ ਕਿਸੇ ਦਾ ਜ਼ੋਰ ਚੱਲਦਾ ਹੈ। ਸੋ ਇਦਾਂ ਹੀ ਇੱਕ ਫੈਮਿਲੀ ਪਰਿਵਾਰ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਫਨੀਜ਼ ਵੀਡੀਓ ਬਣਾ ਕੇ ਐਕਟਿਵ ਰਹਿੰਦੇ ਨੇ, ਅੱਜ ਲੋਕਾਂ ਨੂੰ ਹਸਾਉਣ ਵਾਲੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ ਹੈ। ਜੀ ਹਾਂ, ਜੋ ਇਹ ਵੀਰ ਹੈ, ਇਹ ਆਪਣੇ ਮਾਤਾ ਪਿਤਾ ਦੇ ਨਾਲ ਅਕਸਰ ਹੀ ਫਨੀਜ਼ ਵੀਡੀਓ ਬਣਾਉਂਦੇ ਰਹਿੰਦੇ ਨੇ, ਜੋ ਕਿ ਲੋਕਾਂ ਵੱਲੋਂ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਪਰ ਤੁਹਾਨੂੰ ਉੱਥੇ ਹੀ ਦੱਸ ਦਈਏ ਕਿ ਇਸ ਵੀਰ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ। ਉਹਨਾਂ ਦੇ ਫਾਦਰ ਸਾਹਿਬ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੈ। ਇੱਕ ਵਾਰੀ ਤਾਂ ਵੀਰ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈ। ਤੁਸੀਂ ਵੀ ਜਾਣ ਸਕਦੇ ਹੋ ਦੋਸਤੋ, ਜਦ ਕੋਈ ਵੀ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਕੇ ਆਪਣੇ ਮੁਕਾਮ ਮੰਜ਼ਿਲ ਹਾਸਲ ਕਰ ਲੈਂਦਾ ਹੈ ਤਾਂ ਉਸ ਦੇ ਮਾਤਾ ਪਿਤਾ ਨੂੰ ਕੁਝ ਵੇਖਣਾ ਨਹੀਂ ਮਿਲਦਾ। ਜਦ ਵੀ ਸੁੱਖ ਦੀਆਂ ਘੜੀਆਂ ਆਉਂਦੀਆਂ ਨੇ ਤਾਂ ਕੁਝ ਟਾਈਮ ਹੀ ਇਦਾਂ ਦਾ ਆ ਜਾਂਦਾ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਵਿਛੜੀ ਰੂਹ ਨੂੰ ਚਰਨਾਂ ਦੇ ਵਿੱਚ ਨਿਵਾਸ ਦੇਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਤਾਰਾਂ ਕੀ ਹੱਥ ਨਾਲ ਜੋੜਨੀਆਂ, ਪਲਾਸਟਰ ਲੈ ਜਾ, ਮੈਂ ਉੱਥੇ ਕਿਹੜਾ ਚੁੰਬੜਾ ਦੰਦ ਕੱਢੀ ਜਾਏਗਾ।